ਕਹਿੰਦਾ ਕੁਸ਼ਤੀ ਬਰਾਬਰ ਆਣੇ ਨਾਲ ਹੀ ਚੰਗੀ ਲੱਗਦੀ ਹੈ, ਜੇ ਘੁਲਣ ਦਾ ਸਵਾਦ ਹੀ ਨਹੀਂ, ਮਾੜੇ ਨਾਲ ਕੀ ਲੜਨਾ। ਤੁਸੀਂ ਇਹ ਦੇਖੋ ਵੀ ਹੁਣ ਅਠਾਰਾਂ ਸੌ ਬੰਦਾ ਭੁਗਤ ਚੁੱਕਿਆ ਔਰ ਦੋ ਹਜ਼ਾਰ ਬੰਦਾ ਹੱਲੇ ਵੀ ਇਸ ਵੇਲੇ ਕਲੱਬ 'ਚ ਹੈਗਾ।
ਫਾਈਟ ਦਾ ਦੇਖੋ, ਫਾਈਟ ਹੀ ਹੈ ਜੀ, ਖੜੇ ਹਾਂ ਅਸੀਂ ਡਟ ਕੇ। ਠੰਡੇ ਮੌਸਮ ਦੇ ਵਿੱਚ ਪੂਰਾ ਗਰਮੈਸ਼ ਲਿਆਂਦੀ ਹੋਈ ਹੈ ਜੀ। ਜਿਹੜੇ ਵੋਟ ਪਾਣੀ ਹੈ ਮੈਂਬਰਸ ਨੇ, ਉਹਨਾਂ ਨੂੰ ਵੀ ਮਜ਼ਾ ਆਉਂਦਾ, ਸਾਨੂੰ ਵੀ ਮੰਗ ਕੇ ਮਜ਼ਾ ਆਉਂਦਾ।
ਮੈਂ ਤਾਂ ਸਾਰਿਆਂ ਨੂੰ ਇਹੀ ਕਿਹਾ ਸੀ ਵੀ ਜਿਨ੍ਹਾਂ ਦੀ ਪਰਫਾਰਮੈਂਸ ਅਪਰੇਜ਼ਲ ਕਰ ਲਓ, ਜੇ ਤੁਹਾਨੂੰ ਲੱਗੇ ਵੀ ਟੀਮ ਚੰਗੀ ਨਹੀਂ, ਇਹਨਾਂ ਨੇ ਕੰਮ ਚੰਗਾ ਨਹੀਂ ਕੀਤਾ, ਤਾਂ ਬਿਲਕੁਲ ਵੋਟ ਨਾ ਪਾਓ।
On Air ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਤਾਂ ਮਹਾਰਾਣੀ ਕਲੱਬ ਪਟਿਆਲਾ ਯਾਨੀ ਕਿ ਜਿਮਖਾਨਾ ਕਲੱਬ ਦੀਆਂ ਚੋਣਾਂ ਕਹਿ ਲਈਏ ਹੋ ਰਹੀਆਂ ਨੇ, VOTING ਜਾਰੀ ਹੈ ਔਰ ਜੋ ਪਿਛਲੇ ਸਾਲ ਕਹਿ ਲਈਏ ਇਸ ਪੂਰੇ ਕਲੱਬ ਦਾ ਮੈਨੇਜਮੈਂਟ ਸਾਂਭਦੇ ਰਹੇ ਪ੍ਰੋਗਰੈਸਿਵ ਗਰੁੱਪ, ਤਾਂ ਉਹਨਾਂ ਦੇ ਪ੍ਰਧਾਨ ਅ, ਕੰਪਾਨੀ ਸਾਹਿਬ ਔਰ ਸੈਕਟਰੀ ਅ, ਸੰਧੂ ਸਾਹਿਬ, ਤਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਕੰਪਾਨੀ ਸਾਹਿਬ, ਪਿਛਲੇ ਸਾਲ ਤੁਸੀਂ ਇਸ ਸੀਟ ਤੇ ਬਿਰਾਜਮਾਨ ਰਹੇ ਔਰ ਇਸ ਵਾਰ ਵੀ ਪੂਰਾ ਜਿਹੜਾ ਕਹਿ ਰਹੇ ਆ ਵੀ ਕਹਿ ਲਓ ਵੀ ਵੋਟ ਤੇ ਸਪੋਰਟ ਪੂਰੀ ਤੁਸੀਂ ਅ, ਭਾਲ ਰਹੇ ਹੋ।
ਅਸੀਂ ਰਿਕੁਐਸਟ ਕਰ ਸਕਦੇ ਹਾਂ ਜੀ, ਮੌਸਮ ਐਸਾ ਹੈ, ਤੁਸੀਂ ਦੇਖ ਹੀ ਰਹੇ ਹੋ। ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਆਪਣੇ ਵੋਟਰਾਂ ਨੂੰ, ਆਪਣੇ ਦੋਸਤਾਂ ਨੂੰ, ਆਪਣੇ ਮੈਂਬਰਸ ਨੂੰ, ਐਂਡ we are hopeful ਕਿ ਜਿਹੜੀ ਪਰਫਾਰਮੈਂਸ ਸਾਡੀ ਟੀਮ ਦੀ ਐਤਕੀ ਰਹੀ ਹੈ ਐਂਡ ਤੇ it was par excellence, and ਉਸੇ ਬੇਸ ਤੇ ਅਸੀਂ ਦੁਬਾਰਾ ਇਲੈਕਸ਼ਨ ਲੜ ਰਹੇ ਹਾਂ, ਤੋ ਵੀ are very hopeful.
ਕੰਪਾਨੀ Sahib, Changes ਕੀ ਆਈਆਂ ਜਦੋਂ ਅ, ਤੁਹਾਡੇ ਤੋਂ ਪਹਿਲਾਂ ਵੀ ਇੱਕ ਕਹਿ ਲਈਏ ਮੈਨੇਜਮੈਂਟ ਰਹੀ, ਉਸ ਤੋਂ ਬਾਅਦ ਤੁਸੀਂ ਆਏ, ਕੀ ਚੇਂਜਸ ਆਈਆਂ ਕਿ ਜਿਸ ਦੇ ਬਿਹਾਫ ਤੇ ਤੁਸੀਂ ਇਸ ਵਾਰ ਕਹਿ ਲਈਏ ਵੀ ਰਿਕੁਐਸਟ ਕਰ ਰਹੇ ਹੋ?
ਸਾਰੇ ਹੀ ਚੇਂਜ ਹੈ, ਆਹ ਲਾਈਟਾਂ ਤੋਂ ਲੈ ਕੇ, ਇਸ ਫਰਨੀਚਰ ਤੋਂ ਲੈ ਕੇ, ਡਾਈਨਿੰਗ ਹਾਲ ਤੋਂ ਲੈ ਕੇ, all sports, everything is change. ਹੁਣ ਜਰਾ ਵੋਟਾਂ ਦਾ ਟਾਈਮ ਹੈ ਚੇਂਜ ਵਾਲਾ, ਅਸੀਂ ਆਪਣਾ ਭੇਜਿਆ ਹੋਇਆ ਮੈਨੀਫੈਸਟੋ, ਸੋ ਹੁਣ ਮੈਨੂੰ ਵੋਟਾਂ ਮੰਗਣ ਦਿਓ ਭਰਾਵਾਂ ਤੋਂ, ਠੀਕ ਹੈ ਨਾ? ਸਾਡੀ ਇੱਕ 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 ਵੋਟ ਸਾਡੇ ਲਈ ਕ- ਕੀਮਤੀ ਹੈਗੀ ਆ।
ਕੀਮਤੀ ਹੈ ਕਿਉਂਕਿ ਮੌਸਮ ਕਾਰਨ ਥੋੜਾ ਜਿਹਾ ਨਾ।
ਨਹੀਂ, ਮੌਸਮ ਕਾਰਨ, in spite of this weather is hostile and harsh ਹੈ, ਠੰਡ ਬੜੀ ਹੈ ਸਵੇਰ ਤੋਂ, ਅੱਜ ਜਮਾਂ ਹੀ ਸੂਰਜ ਦੇਵਤਾ ਦੇ ਦਰਸ਼ਨ ਨਹੀਂ ਹੋਏ, ਬਟ ਸਟਿਲ ਤੁਸੀਂ ਇਹ ਦੇਖੋ ਵੀ ਹੁਣ ਅਠਾਰਾਂ ਸੌ ਬੰਦਾ ਭੁਗਤ ਚੁੱਕਿਆ ਔਰ ਦੋ ਹਜ਼ਾਰ ਬੰਦਾ ਹੱਲੇ ਵੀ ਇਸ ਵੇਲੇ ਕਲੱਬ 'ਚ ਹੈਗਾ ਔਰ ਤਿੰਨ ਚਾਰ ਸੌ ਐਨ ਓ ਸੀ ਹੋ, ਐਂਡ we are hopeful ਕਿ it will cross two thousand. So lot of people are very encouraging results ਹੈ ਕਿ ਲੱਗ ਰਿਹਾ ਵੀ ਚੰਗਾ ਮੁਕਾਬਲਾ, ਤਾਂ ਗੋਡ will be kind to us.
ਮੁਕਾਬਲਾ ਤਾਂ ਪੂਰਾ ਫਸਵਾ ਹੈ,
Oh, that is it. ਮਜ਼ਾ ਵੀ ਨਹੀਂ ਆਉਂਦਾ।
ਜੇ ਹੋਵੇ ਆ ਮਜ਼ਾ ਵੀ ਨਹੀਂ ਆਉਂਦਾ, ਉਹੀ ਗੱਲ ਹੈ।
ਉਹ ਕਹਿੰਦਾ ਕੁਸ਼ਤੀ ਬਰਾਬਰ ਆਣੇ ਨਾਲ ਹੀ ਚੰਗੀ ਲੱਗਦੀ ਹੈ, ਜੇ ਘੁਲਣ ਦਾ ਸਵਾਦ ਹੀ ਨਹੀਂ, ਮਾੜੇ ਨਾਲ ਕੀ ਲੜਨਾ।
ਹਾਂ,
So we are hopeful God will be kind to us.
Please ਤੁਸੀਂ ਜਾਰੀ ਰੱਖੋ। ਤਾਂ ਸੰਧੂ ਸਾਹਿਬ, ਅ, ਅ, ਕਿਸ ਤਰ੍ਹਾਂ ਫਾਈਟ ਕਿਵੇਂ ਲੱਗ ਰਹੀ ਹੈ ਫਿਰ?
ਫਾਈਟ ਦਾ ਦੇਖੋ, ਫਾਈਟ ਹੀ ਹੈ ਜੀ, ਖੜੇ ਹਾਂ ਅਸੀਂ ਡਟ ਕੇ। ਠੰਡੇ ਮੌਸਮ ਦੇ ਵਿੱਚ ਪੂਰਾ ਗਰਮੈਸ਼ ਲਿਆਂਦੀ ਹੋਈ ਹੈ ਜੀ।
ਚੇਂਜਸ ਦੀ ਗੱਲ, ਅ, ਜਿਵੇਂ ਪਿਛਲੀ ਵਾਰ ਚੇਂਜਸ ਆਈਆਂ, ਸਰ ਕਹਿ ਰਹੇ ਆ ਵੀ ਇੱਕ ਬਾਹਰਲੀ ਲਾਈਟ ਤੋਂ ਲੈ ਕੇ ਅੰਦਰ ਡਾਈਨ ਹਾਲ ਤੱਕ ਸਾਰਾ ਕੁਝ ਚੇਂਜਸ ਕੀਤੀਆਂ, ਤੇ ਹੁਣ ਅਗਲਾ ਮੈਨੀਫੈਸਟੋ ਕੀ ਰੱਖਿਆ ਹੋਇਆ ਹੈ?
ਦੇਖੋ, ਅਗਲਾ ਜਿਹੜਾ ਸਾਡਾ ਮੈਨੀਫੈਸਟੋ ਹੈ, ਸਾਡਾ ਹੀ ਹੈਗਾ ਸਰਵਿਸ ਤੇ, ਕਿ ਜਿਹੜੇ ਸਾਡੀਆਂ ਸਰਵਿਸ ਅਸੀਂ ਵੇਟਰ ਵਗੈਰਾ ਹੈਗੇ ਨੇ, ਸਿਕਿਉਰਿਟੀ ਵਗੈਰਾ ਹੋ ਗਏ ਆ ਜਾਂ ਦੂਜੇ ਹੋਰ ਇੰਪਲਾਈ ਹੈਗੇ ਆ, ਉਹ ਉਹਨਾਂ 'ਤੇ ਅਸੀਂ ਜ਼ਿਆਦਾ ਫੋਕਸ ਕਰ ਰਹੇ ਹਾਂ। ਕਿਚਨ 'ਤੇ ਅਸੀਂ ਜ਼ਿਆਦਾ ਫੋਕਸ ਕਰ ਰਹੇ ਹਾਂ ਕਿ ਅਸੀਂ ਮਤਲਬ ਕਿ ਐਪ ਦੇ ਉੱਪਰ ਜਾਂ ਕਿਊ ਕੋਡ ਦੇ ਕੋਡ ਦੇ ਉੱਪਰ ਆਪਣਾ ਆਰਡਰ ਦਿੱਤਾ ਤੇ ਉੱਥੇ ਨਾਲ ਦੀ ਨਾਲ ਆਰਡਰ ਸਰਵ ਹੋ ਗਿਆ। ਉਹ ਚੀਜ਼ਾਂ ਵੱਲ ਸਰਵਿਸ ਵੱਲ ਅਸੀਂ ਕਰ ਰਹੇ ਹਾਂ ਧਿਆਨ।
ਤੇ ਅ, ਠੰਡ ਬਹੁਤ ਹੈ ਔਰ ਅ, ਲੱਗ ਰਿਹਾ ਮੈਂਬਰਸ ਪਹੁੰਚ ਰਹੇ ਨੇ?
ਮੈਂਬਰ ਬਹੁਤ ਪਹੁੰਚ ਰਹੇ ਆ ਜੀ, ਸਾਨੂੰ ਉਮੀਦ ਤੋਂ ਜ਼ਿਆਦਾ ਮ, ਲਾ ਰਹੇ ਨੇ ਮੈਂਬਰ ਜੀ, ਤੇ ਉਮੀਦ ਹੈ ਕਿ ਨੀਅਰ ਅਬਾਊਟ ਬਾਈ ਸੌ ਦੇ ਕਰੀਬ ਸਾਡੀ ਪੋਲਿੰਗ ਹੋਏਗੀ।
ਅ, ਅ, ਕਿਉਂਕਿ ਨਾ ਹਰੇਕ ਇਕੱਲੇ ਇਕੱਲੇ ਮੈਂਬਰ ਨੂੰ ਮਿਲਣਾ ਔਰ ਇਕੱਲੇ ਮੈਂਬਰ ਇੱਕ ਹਰੇਕ ਮੈਂਬਰ ਨੂੰ ਰਿਕੁਐਸਟ ਕਰਨੀ, ਅ, ਲੋਕ ਕਿਵੇਂ ਰਿਸਪੌਂਸ ਕਿਵੇਂ ਦਾ ਮਿਲਦਾ ਹੈ?
ਦੇਖੋ, ਇਹ ਇਲੈਕਸ਼ਨਾਂ ਦਿਨਾਂ 'ਚ ਤਾਂ ਇਹ ਚੀਜ਼ ਹੁੰਦੀ ਹੁੰਦੀ ਹੈ, ਤੇ ਜਿਹੜੇ ਵੋਟ ਪਾਣੀ ਹੈ ਮੈਂਬਰਸ ਨੇ, ਉਹਨਾਂ ਨੂੰ ਵੀ ਮਜ਼ਾ ਆਉਂਦਾ, ਸਾਨੂੰ ਵੀ ਮੰਗ ਕੇ ਮਜ਼ਾ ਆਉਂਦਾ, ਤੇ ਇਹ ਤਾਂ ਇੱਕ ਪ੍ਰੋਸੈਸ ਹੈ। ਬਹੁਤ ਚੰਗਾ ਲੱਗਦਾ ਜੀ, ਬਹੁਤ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ।
ਤਾਂ ਬਿਲਕੁਲ। ਸਰ, ਪਲੀਜ਼ ਪਹਿਲਾਂ ਤਾਂ ਆਪਣਾ ਗੁੱਡ ਨੇਮ ਦੱਸੋ।
Doctor Manmohan Singh.
Okay, doctor Manmohan Singh, ਤੁਸੀਂ ਅ, ਮੈਂ ਚਲੋ ਤੁਹਾਨੂੰ ਕਦੇ ਵੈਸੇ ਮਿਲਿਆ ਨਹੀਂ ਵੇ, ਤੁਹਾਡਾ ਬਹੁਤ ਨਾਮ ਹੈ ਸ਼ਹਿਰ 'ਚ, ਕੋਈ ਬੰਦਾ ਐਸਾ ਨਹੀਂ ਜਿਹੜਾ ਤੁਹਾਡਾ ਨਾਮ ਨਾ ਜਾਣਦਾ ਹੋਵੇ। ਤਾਂ ਕਿਸ ਤਰ੍ਹਾਂ ਇਸ ਵਾਰ ਪੂਰੇ ਡਟੀ ਹੋਈ ਹੈ ਫਿਰ ਪ੍ਰੋਗਰੈਸਿਵ ਟੀਮ ਦੁਬਾਰਾ?
ਹਾਂਜੀ ਹਾਂਜੀ ਟੀਮ ਅੱਛੀ ਹੈ, ਇਹਨਾਂ ਦੇ ਪਰਫਾਰਮੈਂਸ ਅੱਛੀ ਕੀਤੀ ਹੈ ਤੇ ਪਰਫਾਰਮੈਂਸ ਦੇ ਬੇਸ ਤੇ ਹੀ ਇਹ ਇਲੈਕਸ਼ਨ ਲੜ ਰਹੇ ਹੈ। ਮੈਂ ਤਾਂ ਸਾਰਿਆਂ ਨੂੰ ਇਹੀ ਕਿਹਾ ਸੀ ਵੀ ਜਿਨ੍ਹਾਂ ਦੀ ਪਰਫਾਰਮੈਂਸ ਅਪਰੇਜ਼ਲ ਕਰ ਲਓ, ਜੇ ਤੁਹਾਨੂੰ ਲੱਗੇ ਵੀ ਟੀਮ ਚੰਗੀ ਨਹੀਂ, ਇਹਨਾਂ ਨੇ ਕੰਮ ਚੰਗਾ ਨਹੀਂ ਕੀਤਾ, ਤਾਂ ਬਿਲਕੁਲ ਵੋਟ ਨਾ ਪਾਓ, ਪਰ ਜੇ ਇਹਨਾਂ ਨੇ ਕੰਮ ਚੰਗਾ ਕੀਤਾ ਤਾਂ ਇਹਨਾਂ ਨੂੰ ਵੋਟ ਪਾਓ।
ਅ, ਪਿਛਲੇ
ਕੰਪੈਰੀਜ਼ ਕੰਪੈਰੀਜ਼ਨ ਪਿਛਲੀ ਜੋ ਟਰਮ ਸੀ ਉਹਦੇ ਮੁਕਾਬਲੇ ਇਹਨਾਂ ਦਾ ਕੰਮ ਹਰ ਪੱਖੋਂ ਅੱਛਾ ਰਿਹਾ। ਫਾਈਨੈਂਸ਼ੀਅਲ ਪ੍ਰੂਡੈਂਸ ਹੈ, ਇਹਨਾਂ ਨੇ ਪੈਸੇ ਖਰਾਬ ਨਹੀਂ ਕੀਤੇ, ਪੈਸੇ ਬਚਾਏ ਹੈ, ਕਲੱਬ ਦੀ ਐਫ ਡੀ ਵਧਾਈ ਹੈ, ਡਿਸਪਲਿਨ ਚੰਗਾ ਰਿਹਾ, ਕੋਈ ਮਿਸਬੀਹੇਵੀਅਰ ਨਹੀਂ ਹੋਇਆ। ਇਸ ਤੋਂ ਪਹਿਲੀਆਂ ਟੀਮ ਜਿਹੜੇ ਉਹ ਸੀ, ਉਸ ਵੇਲੇ ਸੱਤ ਸੱਤ ਕੁ ਕਰੋੜ ਰੁਪਇਆ ਸੱਤ ਮਹੀਨਿਆਂ 'ਚ ਖਰਚ ਦਿੱਤਾ, ਇੱਕ ਕਰੋੜ ਰੁਪਏ ਦੀ ਲਾਇਬਿਲਿਟੀ ਛੱਡਤੀ, ਅਠਾਈ ਲੱਖ ਦੀ ਲਿਫਟ ਲਾਣੀ ਸੀ, ਉਹਦੀ ਥਾਂ ਇਹਨਾਂ ਨੇ ਚੌਦਾਂ ਲੱਖ 'ਚ ਦੋ ਲਿਫਟਾਂ ਲਾਤੀਆਂ। ਸੋ ਕੰਮ ਬਹੁਤ ਅੱਛਾ ਕੀਤਾ ਇਹਨਾਂ ਨੇ, ਬੜਾ ਓਨੈਸਟਲੀ ਤੇ ਸਿੰਸੀਅਰਲੀ ਤੇ ਟਰਾਂਸਪੇਰੈਂਸੀ ਨਾਲ ਕੰਮ ਕੀਤਾ ਤੇ ਹੋਪਫੁਲੀ ਮੈਂਬਰਸ ਇਸ ਗੱਲ ਨੂੰ ਰਿਅਲਾਈਜ਼ ਕਰਨਗੇ ਤੇ ਬਾਕੀ ਪਰਮਾਤਮਾ ਦੇ ਹੱਥ ਹੁੰਦਾ।
ਚੇਅਰਮੈਨ ਸਾਹਿਬ, ਕਲੱਬ ਦੀ ਐਫ ਡੀ ਔਰ ਡਿਸਿਪਲਿਨ ਸਭ ਤੋਂ ਵੱਡਾ। ਡਿਸਿਪਲਿਨ ਨਾ ਹੋਵੇ ਨਾ ਜਦੋਂ ਕਿਧਰੇ ਵੀ, ਤਾਂ ਉਹ ਅ, ਜਗ੍ਹਾ ਥੋੜੇ ਸਮੇਂ ਬਾਅਦ ਉੱਥੇ ਖਰਾਬ ਕੁਝ ਨਾ ਕੁਝ ਹੋਣਾ ਸ਼ੁਰੂ ਹੋ ਜਾਂਦਾ, ਭਾਵੇਂ ਲੜਾਈ ਕਹਿ ਲਈਏ, ਭਾਵੇਂ ਹੋਰ ਕੁਝ ਗੱਲਾਂ ਕਹਿ ਲਈਏ। ਹਾਲਾਂਕਿ ਇਲੈਕਸ਼ਨ ਵੀ ਮੇਬੀ ਦੋ ਤਿੰਨ ਸਾਲਾਂ ਤੋਂ ਹੋਣੇ ਸ਼ੁਰੂ ਹੋਏ ਨੇ, ਉਸ ਤੋਂ ਪਹਿਲਾਂ ਤਾਂ ਹੁੰਦੇ ਨਹੀਂ ਸੀ।
ਨਹੀਂ ਨਹੀਂ, ਇਲੈਕਸ਼ਨ ਤਾਂ ਹਰ ਸਾਲ ਹੀ ਹੁੰਦੇ ਸੀ, ਇਲੈਕਸ਼ਨ ਦੀ ਕੋਈ ਪ੍ਰੋਬਲਮ ਨਹੀਂ ਹੈ, ਤੇ ਪਰ ਦੋ ਤਿੰਨ ਸਾਲ ਤੋਂ ਇਨਡਿਸਪਲਿਨ ਹੋਣ ਲੱਗ ਗਿਆ ਸੀ ਤੇ ਤੁਸੀਂ ਦੇਖੋ ਇਸ ਵਾਰੀ ਕਿੰਨੀ ਡਿਸਪਲਿਨ ਨਾਲ ਸਾਰਾ ਕੁਝ ਹੋਇਆ ਹੈ। ਸਾਰੀ ਨੋਮੀਨੇਸ਼ਨ ਪ੍ਰੋਸੈਸ ਬਿਲਕੁਲ ਅਨਇਵੈਂਟਫੁਲ, ਏਜੀਐਮ ਅੱਜ ਦੋ ਮਿੰਟ 'ਚ ਖਤਮ ਹੋ ਗਈ, ਨਹੀਂ ਤਾਂ ਇੱਥੇ ਏਜੀਐਮ 'ਚ ਰੌਲੇ ਬੱਲਾ ਇਹ ਉਹ ਹੁੰਦਾ ਰਹਿੰਦਾ ਸੀ। Everything was fine. ਫਿਰ ਕਿ ਕਿਸੇ ਮੈਂਬਰ ਨੂੰ ਕਿਸੇ ਨੇ ਮਿਸਹੈਂਡਲ ਨਹੀਂ ਕੀਤਾ, ਮੈਨ ਹੈਂਡਲ ਨਹੀਂ ਕੀਤਾ, ਕੋਈ ਗਾਲੀ ਨਹੀਂ ਕੱਢੀ, ਕੋਈ you know all those thing ਜਿਹੜੀਆਂ ਕਿ ਪਹਿਲਾਂ ਹੋ ਰਹੀਆਂ ਸੀ ਉਸ ਤੋਂ।
ਬਿਲਕੁਲ, ਅ, ਕਿਉਂਕਿ ਇਹ ਤਾਂ ਅ, ਕਹਿ ਲਈਏ ਵੀ ਜਦੋਂ ਇਲੈਕਸ਼ਨ ਦਾ ਸਮਾਂ ਉਦੋਂ ਇੱਕ ਦੂਜੇ ਦੇ ਆਪਾਂ ਵਿਰੋਧ ਚ ਖੜੇ, ਉਸ ਤੋਂ ਬਾਅਦ ਤਾਂ ਸਾਰੇ ਦੋਸਤ ਹੈ।
ਸਾਰੇ ਦੋਸਤ ਹੈ, ਕੋਈ ਐਸੀ ਗੱਲ ਨਹੀਂ ਹੈ। ਬਟ ਪੁਆਇੰਟ is ਕਿ ਇਹ ਸਾਰੀ ਜੋ ਸਿਚੁਏਸ਼ਨ ਹੈ, ਇਹ ਟੀਮ ਨੇ ਅੱਛਾ ਪਰਫਾਰਮ ਕੀਤਾ and hopefully they will be rewarded for this.
Chance ਪੂਰੇ।
They will be rewarded hopefully. God bless them.
Thank you, thank you. ਤਾਂ ਪ੍ਰੋਗਰੈਸਿਵ ਗਰੁੱਪ ਤਾਂ ਸਰ ਨੇ ਦੱਸਿਆ ਵੀ ਕਿਸ ਤਰ੍ਹਾਂ ਜਿਹੜਾ ਅ, ਪਿਛਲੇ ਸਾਲ ਤੋਂ ਇਸ ਸਾਲ ਅ, ਜਿਹੜੇ ਐਫਡੀਜ਼ ਨੇ ਕਲੱਬਸ ਦੀਆਂ, ਉਹਨਾਂ ਵਿੱਚ ਵਾਧਾ ਕੀਤਾ, ਡਿਸਿਪਲਿਨ ਦਾ ਬਿਲਕੁਲ ਧਿਆਨ ਦਿੱਤਾ ਔਰ ਨੈਕਸਟ ਜਿਹੜਾ ਮੈਨੀਫੈਸਟੋ ਹੈ, ਉਹਦੇ ਬਾਰੇ ਵੀ ਜਿਹੜਾ ਸੈਕਟਰੀ ਸਾਹਿਬ ਨੇ ਦੱਸਿਆ ਵੀ ਕਿਸ ਤਰ੍ਹਾਂ ਜਿਹੜਾ ਅ, ਅਗਲੀ ਵਾਰ ਜੇ ਅਸੀਂ ਇਸ ਮੈਨੇਜਮੈਂਟ ਦੇ ਉੱਪਰ ਆਉਨੇ ਆ ਤਾਂ ਕਿਸ ਤਰ੍ਹਾਂ ਜਿਹੜਾ ਕਲੱਬ ਦੇ ਵਿੱਚ ਚੇਂਜਿਸ ਕੀਤੀਆਂ ਜਾਣਗੀਆਂ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਪਰਵਿੰਦਰ ਸਿੰਘ ਚੱਡਾ, on air, ਪਟਿਆਲਾ।